ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜੋ ਸਭ ਦੇ ਹੋਸ਼ ਉਡਾ ਕੇ ਰੱਖ ਦੇਵੇਗੀ। ਪਰ ਇਹ ਖਬਰ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਤਾਂ ਆਓ ਅੱਜ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਹਨ ਕਿ Mankirat Aulakh ਤਾਂ ਚਿੱਟੇ ਦੇ ਨਾਲ ਰੱਜ ਕੇ ਟੱਲੀ ਹੋ ਕੇ chitte di lor ਦੇ ਵਿੱਚ ਲੋਕਾਂ ਦੇ ਵਿੱਚ ਲੱਖਾਂ ਕਰੋੜਾਂ ਰੁਪਇਆ ਵੰਡ ਗਿਆ ਤੇ ਕਹਿੰਦੇ ਹਨ ਕਿ ਹੁਣ ਉਸ ਦੀਆਂ ਚੀਕਾਂ ਨਿਕਲੀਆਂ ਪਈਆਂ ਹਨ Mankirat Aulakh ਦੀਆਂ। ਕਹਿੰਦੇ ਜਦੋਂ Mankirat Aulakh ਲੋਕਾਂ ਦੇ ਵਿੱਚ ਪੈਸੇ ਵੰਡ ਰਿਹਾ ਸੀ ਹੜ੍ਹ ਪ੍ਰਭਾਵਿਤ ਲੋਕਾਂ ਦੇ ਵਿੱਚ, ਤਾਂ ਉਹ ਚਿੱਟੇ ਦੇ ਨਾਲ ਪੂਰਾ ਟੱਲੀ ਸੀ। ਤਾਂ ਕਹਿੰਦੇ ਹਨ ਤਾਂ ਉਹ ਨਸ਼ੇ ਦੀ ਦਲੇਰੀ ਦੇ ਵਿੱਚ ਕਹਿੰਦੇ ਪੈਸਾ ਵੰਡ ਗਿਆ। ਉਹ ਦਸ ਕਰੋੜ ਦੀ ਜਗ੍ਹਾ ਦਸ ਲੱਖ ਨਾ ਦਵੇ ਤੇ ਉਹ ਦਸ ਕਰੋੜ ਲੋਕਾਂ ਨੂੰ ਕਿੱਥੋਂ ਦੇ ਦੇਵੇਗਾ। Mankirat Aulakh ਨੇ ਕਿਹਾ ਸੀ ਕਿ ਮੈਂ ਲੋਕਾਂ ਦੇ ਵਿੱਚ ਪੰਜ ਕਰੋੜ ਰੁਪਇਆ ਦੇਣ ਦਾ ਐਲਾਨ ਕਰਦਾ ਹਾਂ ਜਿਹੜੇ ਲੋਕ ਹੜ੍ਹ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਹਨ, ਤੇ ਸੌ ਟਰੈਕਟਰ ਦੇਣ ਦਾ ਐਲਾਨ ਕਰਦਾ ਹਾਂ। ਗੱਲ ਇੰਨੀ ਹੀ ਨਹੀਂ, ਉਸਨੇ ਸਿਰਫ ਐਲਾਨ ਹੀ ਨਹੀਂ ਕੀਤਾ, ਲੋਕਾਂ ਦੇ ਵਿੱਚ ਪੈਸੇ ਵੀ ਬਹੁਤ ਜ਼ਿਆਦਾ ਵੰਡੇ ਤੇ ਟਰੈਕਟਰ ਵੀ ਵਾਰੋ ਵਾਰੀ ਉਹ ਭੇਜ ਰਹੇ ਹਨ। ਪਰ Mankirat Aulakh ਆਪਣੀ ਜ਼ੁਬਾਨ ਤੇ ਬਿਲਕੁਲ ਵੀ ਨਾ ਮੁੱਕਰਿਆ, ਉਸਨੇ ਆਪਣਾ ਵਾਅਦਾ ਪੂਰਾ ਕਰ ਦਿੱਤਾ, ਕਿਉਂਕਿ Mankirat Aulakh ਨੇ ਥੈਲੇ ਦੇ ਥੈਲੇ ਨੋਟਾਂ ਦੇ ਭਰ ਕੇ ਹੜ੍ਹ ਪੀੜਤ ਲੋਕਾਂ ਵਿੱਚ ਵੰਡ ਦਿੱਤੇ। ਇੱਥੋਂ ਤੱਕ ਕਿ ਕਿਸੇ ਦਾ ਘਰ ਬਣਾਉਣ ਦੀ ਗੱਲ ਕਹੀ, ਕਿਸੇ ਨੂੰ ਮੱਝਾਂ ਦਾਨ ਵਿੱਚ ਦਿੱਤੀਆਂ ਤੇ ਬਿਲਕੁਲ ਨੀਵਾਂ ਹੋ ਕੇ ਬੁੱਢੀਆਂ ਬੀਬੀਆਂ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈਂਦਾ ਰਿਹਾ ਤੇ ਲੋਕਾਂ ਦੀ ਮਦਦ ਸੱਚੇ ਦਿਲੋਂ ਕਰਦਾ ਰਿਹਾ। ਪਰ ਮੈਨੂੰ ਕਈ ਦੱਲੇ ਬੰਦੇ ਮਿਲੇ ਜੋ ਕਹਿੰਦੇ ਹਨ ਕਿ Mankirat Aulakh ਨਾਲੇ ਤਾਂ ਆਪਣੀ ਲੋਕਾਂ ਦੇ ਵਿੱਚ ਮਸ਼ਹੂਰੀ ਕਰ ਗਿਆ, ਨਾਲੇ ਪੰਜਾਬ ਦੇ ਵਿੱਚ ਹੀਰੋ ਬਣ ਗਿਆ, ਤੇ ਨਾਲੇ ਲੋਕ ਕਹਿੰਦੇ ਹਨ ਪੰਜ ਕਰੋੜ ਦਾ ਉਸਨੇ ਐਲਾਨ ਕੀਤਾ। ਇੱਕ ਬੰਦਾ ਕਹਿੰਦਾ ਹੈ ਕਿ ਉਸਨੇ ਪੰਜਾਹ, ਸੱਠ, ਸੱਤਰ ਲੋਕਾਂ ਨੂੰ ਕੈਸ਼ ਪੈਸੇ ਦਿੱਤੇ ਤੇ ਪੰਜਾਹ ਤੋਂ ਸੱਤਰ ਵੀਡੀਓ ਹੋਣਗੀਆਂ ਜੋ ਲੋਕਾਂ ਦੇ ਵਿੱਚ ਉਹ ਪੈਸੇ ਵੰਡਦਾ ਹੈ। ਇਸ ਦੇ ਹਿਸਾਬ ਨਾਲ ਆਪਣਾ ਹਿਸਾਬ ਕਰਕੇ ਦੇਖ ਲਿਓ ਕਿ ਉਸਨੇ ਪੰਜਾਹ ਲੱਖ ਤੋਂ ਲੈ ਕੇ ਸੱਤਰ ਲੱਖ ਲੋਕਾਂ ਦੇ ਵਿੱਚ ਵੰਡਿਆ ਹੈ।
ਤੇ ਉਹ ਪੰਜ ਕਰੋੜ ਦਾ ਰੌਲਾ ਪਾ ਕੇ ਲੋਕਾਂ ਦਾ ਪਾਗਲ ਬਣਾ ਗਿਆ ਹੈ ਤੇ ਉਹ ਪੰਜ ਕਰੋੜ ਲੋਕਾਂ ਦੇ ਵਿੱਚ ਦੇਣ ਦਾ ਵਾਅਦਾ ਕਰਕੇ ਪੰਜਾਹ ਤੋਂ ਸੱਤਰ ਲੱਖ ਰੁਪਇਆ ਵੰਡ ਕੇ ਸਾਰ ਗਿਆ। ਜਿਹੜੇ ਦੱਲੇ ਲੋਕ ਹਨ, ਉਹ ਇਹ ਗੱਲਾਂ ਕਰ ਰਹੇ ਹਨ, ਕਹਿੰਦੇ ਪੰਜ ਕਰੋੜ ਦਾ ਵੰਡਣ ਦਾ ਨਾਮ ਹੀ ਕਰ ਗਿਆ। ਸਭ ਤੋਂ ਵੱਡੀ ਗੱਲ ਲੋਕਾਂ ਨੇ ਕਹੀ ਕਿ ਉਹ ਤਾਂ ਚਿੱਟੇ ਨਸ਼ੇ ਦੇ ਵਿੱਚ ਪੈਸੇ ਵੰਡਦਾ ਗਿਆ, ਪਰ ਕਹਿੰਦੇ ਉੱਦਾਂ ਤਾਂ Mankirat Aulakh ਦੀਆਂ ਚੀਕਾਂ ਨਿਕਲੀਆਂ ਹੋਈਆਂ ਸੀ, ਉਹ ਲੋਕਾਂ ਦੇ ਵਿੱਚ ਇੰਨਾ ਪੈਸਾ ਨਸ਼ੇ ਦੇ ਵਿੱਚ ਵੰਡ ਗਿਆ। ਕਹਿੰਦੇ ਹਨ ਕਿ ਉਸ ਦੀਆਂ ਵੀਡੀਓ ਦੇਖ ਕੇ ਚੈੱਕ ਕਰ ਲਿਓ ਕਿ ਹੜ੍ਹ ਪੀੜਤ ਲੋਕਾਂ ਦੇ ਵਿੱਚ ਘੁੰਮ ਰਿਹਾ ਹੈ ਤੇ ਫੁਕਰੀਆਂ ਮਾਰ ਰਿਹਾ ਹੈ ਤੇ ਨਸ਼ੇ ਦੇ ਵਿੱਚ ਟੱਲੀ ਹੈ। ਕਹਿੰਦੇ ਹਨ ਕਿ ਉਹ ਲੋਕਾਂ ਨੂੰ ਪੰਜ ਹਜ਼ਾਰ ਨਾ ਦਵੇ, ਪੰਜ ਕਰੋੜ ਤਾਂ ਕਿੱਥੋਂ ਦੇ ਦੇਵੇਗਾ। ਮੈਂ ਤੁਹਾਨੂੰ ਅਸਲ ਸੱਚਾਈ ਦੱਸਦਾ ਕਿ ਇਹ ਦੱਲੇ ਬੰਦੇ ਮੈਨੂੰ ਕਿੱਥੇ ਮਿਲੇ। ਮੈਂ ਬੱਸ ਸਟਾਪ ਤੇ ਖੜ੍ਹਾ ਸੀ ਤੇ ਕੁਝ ਨੌਜਵਾਨ ਮੁੰਡੇ ਤੇ ਕੁਝ ਬੁੱਢੇ ਝੁੰਡ ਬਣਾ ਕੇ ਇਹ ਗੱਲਾਂ ਕਰ ਰਹੇ ਸੀ ਤੇ ਮੈਂ ਵੀ ਬੱਸ ਲੈਣੀ ਸੀ ਤੇ ਮੈਂ ਉੱਥੇ ਉਹਨਾਂ ਦੇ ਨੇੜੇ ਖੜ੍ਹਿਆ ਸੀ। ਤੇ ਜਦੋਂ ਉਹ ਬੁੱਢਿਆਂ ਦਾ, ਨੌਜਵਾਨ ਮੁੰਡਿਆਂ ਦਾ ਗਰੁੱਪ ਵੱਡੇ ਵੱਡੇ ਇਲਜ਼ਾਮ Mankirat Aulakh ਉੱਤੇ ਲਗਾ ਰਹੇ ਸੀ, ਤਾਂ ਮੈਂ ਸਵਾਲ ਕੀਤਾ ਕਿ ਤੁਹਾਨੂੰ ਕਿਵੇਂ ਪਤਾ ਹੈ ਕਿ ਉਹ ਨਸ਼ਾ ਕਰਦਾ ਹੈ? ਉਹ ਕਹਿੰਦੇ ਕਿ Mankirat Aulakh ਦੀਆਂ ਗੱਲਾਂ ਤੋਂ ਪਤਾ ਲੱਗਦਾ ਹੈ, ਉਸ ਦੀ ਬੋਲੀ ਤੋਂ ਪਤਾ ਲੱਗਦਾ ਹੈ, ਉਸ ਦੀ ਚਾਲ ਤੋਂ ਪਤਾ ਲੱਗਦਾ ਹੈ ਕਿ ਉਹ ਲੋਕਾਂ ਦੇ ਵਿੱਚ ਕਿਵੇਂ ਫੁਕਰੀ ਮਾਰ ਰਿਹਾ ਸੀ, ਕਿ ਉਹ ਕਿਵੇਂ ਲੋਕਾਂ ਦੇ ਵਿੱਚ ਝੂਠ ਬੋਲ ਰਿਹਾ ਸੀ, ਪੰਜਾਹ ਲੱਖ ਵੰਡ ਕੇ ਪੰਜ ਕਰੋੜ ਦੱਸ ਗਿਆ। ਫਿਰ ਮੈਂ ਉਹਨਾਂ ਲੋਕਾਂ ਨੂੰ ਸਵਾਲ ਕੀਤਾ ਕਿ ਤੁਸੀਂ ਕਦੇ ਚਿੱਟਾ ਪੀਤਾ ਹੈ ਜਾਂ ਤੁਹਾਡਾ ਕੋਈ ਦੋਸਤ ਯਾਰ ਮਿੱਤਰ ਚਿੱਟਾ ਪੀਂਦਾ ਹੈ? ਤਾਂ ਉਹਨਾਂ ਦਾ ਜਵਾਬ ਮਿਲਿਆ, ਕਹਿੰਦੇ ਨਹੀਂ, ਸਾਡਾ ਕੋਈ ਯਾਰ ਦੋਸਤ ਚਿੱਟਾ ਨਹੀਂ ਪੀਂਦਾ ਤੇ ਨਾ ਹੀ ਅਸੀਂ ਪੀਂਦੇ ਹਾਂ। ਪਰ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਕਿ ਉਹ ਬੰਦਾ ਚਿੱਟਾ ਪੀ ਕੇ ਇਹ ਹਰਕਤਾਂ ਕਰ ਰਿਹਾ ਜਾਂ ਕੋਈ ਵੀ ਨਸ਼ਾ ਕਰਕੇ ਇਹ ਹਰਕਤਾਂ ਕਰ ਰਿਹਾ? ਪਤਾ ਤਾਂ ਉਸ ਬੰਦੇ ਨੂੰ ਹੁੰਦਾ ਜੋ ਖੁਦ ਨਸ਼ਾ ਕਰਦਾ ਹੋਵੇ ਜਾਂ ਉਸਦੇ ਯਾਰ ਦੋਸਤ ਕਰਦੇ ਹੋਣ। ਪਰ ਮੈਂ Mankirat Aulakh ਨੂੰ ਆਪਣਾ ਵੱਡਾ ਭਰਾ ਮੰਨ ਕੇ ਇਹ ਕਹਿਣਾ ਚਾਹੁੰਦਾ ਕਿ ਤੈਨੂੰ ਸਲੂਟ ਆ, ਕਿ ਵੀਰਾ ਤੈਨੂੰ ਸਲੂਟ ਆ ਕਿ ਇਸੇ ਤਰ੍ਹਾਂ ਲੋਕਾਂ ਦੀ ਹਮੇਸ਼ਾ ਸੇਵਾ ਕਰਦਾ ਰਹੀਂ। ਵਾਹਿਗੁਰੂ ਤੇਰੇ ਘਰ ਵਿੱਚ ਕੋਈ ਵੀ ਥੋੜ ਨਹੀਂ ਰੱਖੇਗਾ। ਪਰ ਜੇਕਰ ਤੂੰ ਇਹਨਾਂ ਦੱਲੇ ਬੰਦਿਆਂ ਦੇ ਵੱਲ ਵੇਖੇਗਾ ਤਾਂ ਇਹ ਲੋਕ ਤਾਂ ਨਾ ਕਿਸੇ ਦੀ ਮਦਦ ਕਰ ਸਕਦੇ ਤੇ ਨਾ ਹੀ ਕਿਸੇ ਨੂੰ ਜਰ ਸਕਦੇ। ਭਾਵੇਂ ਕਿਸੇ ਦਾ ਜਿੰਨਾ ਮਰਜ਼ੀ ਕਰ ਲਓ, ਇਹ ਲੋਕ ਕੁਝ ਅਜਿਹੇ ਹੁੰਦੇ ਐ ਜਿਹੜੇ ਮਦਦ ਕਰਨ ਵਾਲੇ ਹੁੰਦੇ ਉਹਨਾਂ ਨੂੰ ਬਦਨਾਮ ਕਰ ਦਿੰਦੇ।
ਤੇ ਅੱਗੇ ਨੂੰ ਫਿਰ ਉਹ ਲੋਕ ਵੀ ਕਿਸੇ ਦੀ ਮਦਦ ਨਹੀਂ ਕਰਦੇ, ਜਦੋਂ ਇੰਨਾ ਜ਼ਿਆਦਾ ਪੈਸਾ ਖਰਚਣ ਤੋਂ ਬਾਅਦ ਵੀ, ਲੋਕਾਂ ਦੇ ਅੱਗੇ ਨੀਵੇਂ ਹੋ ਕੇ ਕੰਮ ਕਰਨ ਤੋਂ ਬਾਅਦ ਵੀ ਜੁੱਤੀਆਂ ਪੈਂਦੀਆਂ, ਤਾਂ ਇਸੇ ਕਰਕੇ ਲੋਕ ਮਦਦ ਕਰਨ ਦੇ ਲਈ ਅੱਗੇ ਨਹੀਂ ਵਧਦੇ। ਵਧੇਰੇ ਲੋਕ ਅਜਿਹੇ ਹਨ। ਪਰ ਮੇਰਾ ਇੱਕ ਵਾਰ ਨਹੀਂ ਸੌ ਵਾਰ ਸਲੂਟ ਆ Mankirat Aulakh ਨੂੰ, ਤੇ ਜਿਹੜੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰ ਰਹੇ ਹੈ, ਉਹਨਾਂ ਨੂੰ ਮੇਰਾ ਇੱਕ ਵਾਰ ਨਹੀਂ ਸੌ ਸੌ ਵਾਰ ਸਲੂਟ ਹੈ। ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਤੇ ਅਜਿਹੇ ਲੋਕਾਂ ਦੇ ਵੱਲ ਬਿਲਕੁਲ ਵੀ ਧਿਆਨ ਨਾ ਦਿਓ, ਜਿਹੜੇ ਲੋਕ ਦੱਲੇ ਹਨ ਤੇ ਦੱਲੀਆਂ ਗੱਲਾਂ ਕਰਦੇ, ਉਹ ਨਾ ਤਾਂ ਕਿਸੇ ਦੀ ਮਦਦ ਕਰ ਸਕਦੇ ਤੇ ਨਾ ਹੀ ਜਰ ਸਕਦੇ। ਮੇਰੀ ਇੱਕ ਬੇਨਤੀ ਲੋਕਾਂ ਨੂੰ ਹੋਰ ਹੈ ਕਿ Mankirat Aulakh ਨੂੰ ਮਾੜਾ ਨਾ ਬੋਲੋ। ਉਸਨੇ ਕਈਆਂ ਦੇ ਘਰਾਂ ਨੂੰ ਹੱਸਦਾ ਵਸਦਾ ਕਰ ਦਿੱਤਾ ਕਿ ਬਹੁਤ ਸਾਰੇ ਹੜ੍ਹ ਪ੍ਰਭਾਵਿਤ ਲੋਕ Mankirat Aulakh ਤੋਂ ਬਹੁਤ ਜ਼ਿਆਦਾ ਖੁਸ਼ ਹਨ। ਉਸ ਵੀਰ ਦੇ ਲਈ ਅਰਦਾਸ ਕਰੋ ਕਿ ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਜਿਹੜੇ ਵੀ ਲੋਕ ਹੈ, ਲੀਡਰ ਹੈ, ਚਾਹੇ ਕੋਈ ਆਮ ਬੰਦਾ, ਚਾਹੇ ਕੋਈ ਖਾਸ ਬੰਦਾ, ਜਿਹੜੇ ਮਦਦ ਕਰ ਰਹੇ ਹੈ, ਵਾਹਿਗੁਰੂ ਉਹਨਾਂ ਦੀ ਖਾਲੀ ਝੋਲੀਆਂ ਨੂੰ ਖੁਸ਼ੀਆਂ ਨਾਲ ਭਰ ਦੇਵੇ ਤੇ ਉਹਨਾਂ ਦੇ ਘਰ ਦੇ ਵਿੱਚ ਹੋਰ ਜ਼ਿਆਦਾ ਕਰੋੜਾਂ ਰੁਪਇਆ ਆ ਜਾਵੇ, ਤਾਂ ਜੋ ਉਹ ਹਰ ਵੇਲੇ ਲੋਕਾਂ ਦੀ ਮਦਦ ਕਰਨ ਤੇ ਦੁੱਖ ਦੇ ਵਿੱਚ ਇਹਨਾਂ ਦੁਖੀ ਲੋਕਾਂ ਦਾ ਸਹਾਰਾ ਬਣਨ। ਮੈਂ ਆਸ ਕਰਦਾ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।